यमुना गंगा उच्छल जलधि तरंगा। आगे तव शुभ आशीष मांगे। जय गाथा। जन गण मंगलदायक।
ਜੀ ਹੈ, ਵਰਲਡ ਕੱਪ ਸ਼ੁਰੂ ਹੋ ਰਿਹਾ, ਕਿੰਨਾ ਕੁ ਪ੍ਰਾਊਡ ਫੀਲ ਕਰ ਰਹੇ ਹੋ ਕਿ ਅੰਮ੍ਰਿਤਸਰ 'ਚ ਤੁਸੀਂ ਬੜੇ ਹੋ, ਅੱਜ ਉੱਥੇ ਸ਼ੁਰੂਆਤ ਹੋ ਰਹੀ ਹੈ?
ਜੀ, ਬਹੁਤ ਹੀ ਪ੍ਰਾਊਡ ਮੂਮੈਂਟ ਵਾਲੀ ਗੱਲ ਆ ਸਾਡੇ ਸਾਰੇ ਪੰਜਾਬ ਲਈ, ਖਾਸ ਕਰ ਅੰਮ੍ਰਿਤਸਰ ਲਈ, ਗੁਰੂ ਦੀ ਨਗਰੀ ਲਈ ਤੇ ਸਪਰਿੰਗਡੇਲ ਸਕੂਲ ਲਈ ਖਾਸ ਕਰਕੇ, ਜਿੱਥੇ ਵਰਲਡ ਕੱਪ ਅਨਵੇਲਿੰਗ ਸੈਰੇਮਨੀ ਸਟਾਰਟ ਹੋ ਰਹੀ ਹੈ, ਇੱਥੋਂ ਟਰੋਫੀ ਦਾ ਟੂਰ ਸਟਾਰਟ ਹੋਣ ਜਾ ਰਿਹਾ। ਤੇ ਇਹ ਬੜਾ ਹੀ ਵਧੀਆ ਇਨੀਸ਼ੀਏਟਿਵ ਆ ਹਾਕੀ ਇੰਡੀਆ ਵੱਲੋਂ, ਹਾਕੀ ਪੰਜਾਬ ਵੱਲੋਂ ਕਿ ਟਰੋਫੀ ਦਾ ਟੂਰ ਕਰਵਾਇਆ ਜਾ ਰਿਹਾ, ਜਿਸ ਦੇ ਨਾਲ ਸਾਡੇ ਜੋ ਸਟੂਡੈਂਟ ਆ ਉਹ ਟਰੋਫੀ ਨੂੰ ਦੇਖਣਗੇ, ਉਹਨਾਂ ਵਿੱਚ ਸਪੋਰਟਸ ਦਾ ਜਜ਼ਬਾ ਪੈਦਾ ਹੋਊਗਾ, ਇੰਸਪਾਇਰ ਹੋਣਗੇ ਤੇ ਸਪੋਰਟਸ ਨਾਲ ਹੋਰ ਵੱਧ ਤੋਂ ਵੱਧ ਜੁੜਨਗੇ। ਸੋ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ ਤੇ ਸਪਰਿੰਗਡੇਲ ਸਕੂਲ ਵੀ ਸਟਾਰਟਿੰਗ ਤੋਂ ਹਾਕੀ ਨਾਲ ਔਰ ਹੋਰ ਸਪੋਰਟਸ ਨਾਲ ਬਹੁਤ ਜੁੜਿਆ ਹੋਇਆ ਤੇ ਬਹੁਤ ਹੀ ਸਪੋਰਟ ਕਰਦੇ ਰਹੇ ਨੇ ਸਟਾਰਟਿੰਗ ਤੋਂ ਹੀ। ਮੈਂ ਖੁਦ ਇੱਥੋਂ ਹਾਕੀ ਸਟਾਰਟ ਕੀਤੀ ਸੀਗੀ ਤੇ ਨਾਲ ਸ਼ੰਮੀ ਭਾਜੀ ਆਪਣੇ ਕੋਚਿੰਗ ਕਰਦੇ ਰਹੇ ਨੇ। ਤਾਂ ਬਹੁਤ ਹੀ ਇੱਕ ਪ੍ਰਾਊਡ ਮੂਮੈਂਟ ਆ ਮੇਰੇ ਲਈ ਵੀ, ਸਾਰੇ ਸਕੂਲ ਲਈ ਕਿ ਅੱਜ ਟਰੋਫੀ ਦਾ ਜੋ ਟੂਰ ਆ ਇੱਥੋਂ ਸਟਾਰਟ ਹੋਣ ਜਾ ਰਿਹਾ। ਸੋ ਇਹ ਅੱਗੇ ਵੀ ਸਾਡੇ ਬੱਚਿਆਂ 'ਚ ਬਹੁਤ ਇੰਸਪਾਇਰੇਸ਼ਨ ਪੈਦਾ ਕਰੂਗਾ ਤੇ ਬੱਚੇ ਹੋਰ ਸਪੋਰਟਸ ਨਾਲ ਜੁੜਨਗੇ ਤੇ ਆਪਣੇ ਇੰਡੀਆ ਦਾ, ਆਪਣੇ ਪੇਰੈਂਟਸ ਦਾ, ਪੰਜਾਬ ਦਾ ਨਾਮ ਹੋਰ ਉੱਚਾ, ਹੋਰ ਰੌਸ਼ਨ ਕਰਨਗੇ।
ਟੀਮ ਕੀ ਸ਼ੁਭਕਾਮਨਾਵਾਂ ਦੇਣਾ ਚਾਹੁੰਦੇ ਹੋ?
ਟੀਮ ਇੰਡੀਆ ਲਈ ਹਮੇਸ਼ਾ ਹੀ ਸ਼ੁਭਕਾਮਨਾਵਾਂ ਦਿਲ ਤੋਂ ਨਿਕਲਦੀਆਂ ਆ ਰਹੀਆਂ ਕਿ ਉਹ ਆਲ ਦੀ ਬੈਸਟ ਕਹਿਣਾ ਚਾਹੂੰਗਾ ਪੂਰੀ ਟੀਮ ਨੂੰ ਕਿ ਉਹ ਜਿੱਤ ਕੇ ਹੀ ਆਪਣਾ ਵਧੀਆ ਹਾਕੀ ਦਾ ਪ੍ਰਦਰਸ਼ਨ ਕਰਨ, ਉੱਥੇ ਜੋ ਪ੍ਰੈਪਰੇਸ਼ਨ ਹੈ ਉਹ ਕੌਨਫੀਡੈਂਸ ਨਾਲ ਖੇਡਣ ਤੇ ਆਪਣੀ ਟਰੋਫੀ ਆਪਣੇ ਇੰਡੀਆ 'ਚ ਹੀ ਰਹਿ ਜਾਵੇ। ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ ਤੇ ਉਹ ਜਿੱਤ।
ਬੀਤੇ ਸਮੇਂ ਤੋਂ ਹਾਕੀ ਨੇ ਬਹੁਤ ਗਰੋਥ ਕੀਤੀ ਹੈ, ਬਹੁਤ ਅੱਗੇ ਵਧੀ ਹੈ। ਖਾਸ ਤੌਰ ਤੇ ਪੰਜਾਬ ਦਾ ਜ਼ਿਕਰ ਵੱਡਾ ਹੁੰਦਾ, ਅੰਮ੍ਰਿਤਸਰ ਦਾ ਉਸ ਤੋਂ ਵੱਡਾ ਹੁੰਦਾ। ਕਿੰਨਾ ਕੁ ਮਤਲਬ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਦਿਨ ਬ ਦਿਨ ਕੱਦ ਵੱਧ ਰਿਹਾ?
ਜੀ ਬਿਲਕੁਲ, ਦਿਨ ਬ ਦਿਨ ਹਾਕੀ ਦਾ ਗ੍ਰਾਫ ਉੱਚਾ ਹੋ ਰਿਹਾ ਕਿਉਂਕਿ 1980 ਤੋਂ ਬਾਅਦ ਆਪਣਾ ਜੋ ਟੋਕੀਓ ਦੇ ਵਿੱਚ ਮੈਡਲ ਆਇਆ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ, ਉਸ ਤੋਂ ਬਾਅਦ ਕਾਫੀ ਗ੍ਰਾਫ ਇੱਕ ਗੈਪ ਪੈ ਗਿਆ ਸੀਗਾ ਹਾਕੀ ਦੇ ਵਿੱਚ। ਸੋ ਹੁਣ ਉਹ ਕਾਫੀ ਗ੍ਰਾਫ ਉੱਚਾ ਵੱਧ ਰਿਹਾ। ਹਾਕੀ ਇੰਡੀਆ ਵੀ ਬਹੁਤ ਅੱਛੇ ਔਰ ਪੰਜਾਬ ਗੌਰਮੈਂਟ ਸਾਰੇ ਜਿਸ ਤਰ੍ਹਾਂ ਸਪਰਿੰਗਡੇਲ ਸਕੂਲ ਬਹੁਤ ਇਨੀਸ਼ੀਏਟਿਵ ਲੈ ਰਹੇ ਨੇ ਕਿ ਗਰਾਸ ਰੂਟ 'ਤੇ ਕੀ ਕੰਮ ਹੋ ਸਕਦਾ ਉੱਥੋਂ। ਤੇ ਮੈਂ ਤਾਂ ਇਹੀ ਕਹੂੰਗਾ ਕਿ ਹੋਰ ਟਰਫਸ ਜਿੱਥੇ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੋਰ ਟਰਫਸ ਲੱਗਣ ਤਾਂ ਜੋ ਇੱਥੋਂ ਹੋਰ ਬੱਚੇ ਨਿਕਲ ਕੇ ਅੱਗੇ ਵੱਧ ਸਕਣ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ।
ਸਰ, ਕੀ ਕਹਿਣਾ ਚਾਹੋਗੇ, ਅੱਜ ਇੱਥੋਂ ਸ਼ੁਰੂਆਤ ਹੋਈ ਹੈ ਜੂਨੀਅਰ?
ਇਹ ਸਾਡੀ ਬੜੀ ਮਾਣ ਦੀ ਗੱਲ ਆ, ਸਪੈਸ਼ਲੀ ਜਿਹੜੀ ਹੈ ਟਰੋਫੀ ਜਿਹੜੀ ਹੈ ਵਰਲਡ ਕੱਪ ਦੀ ਇੱਥੋਂ ਅੰਮ੍ਰਿਤਸਰ ਤੋਂ ਸਟਾਰਟ ਹੋ ਰਹੀ, ਗੁਰੂਆਂ ਦੀ ਜਿਹੜੀ ਧਰਤੀ ਹੈ ਇੱਥੋਂ ਚਾਲੂ ਆ। ਸਪੈਸ਼ਲੀ ਅਸੀਂ ਹਾਕੀ ਇੰਡੀਆ ਦਾ ਬਹੁਤ ਧੰਨਵਾਦੀ ਹਾਂ ਔਰ ਉਸ ਤੋਂ ਬਾਅਦ ਪੰਜਾਬ ਹਾਕੀ ਦਾ ਬਹੁਤ ਧੰਨਵਾਦੀ ਕਿ ਜਿਹੜਾ ਮਾਣ ਹੈ ਅੰਮ੍ਰਿਤਸਰ ਨੂੰ ਦਿੱਤਾ ਹੈ।
ਔਰ ਸਭ ਤੋਂ ਵੱਡੀ ਮਾਨ ਸਪਰਿੰਗ ਡੇ ਸਕੂਲ ਦੀ ਹੈ, ਜਿੱਥੇ ਕਿ ਅਸੀਂ ਇਸ ਸਕੂਲ ਨੇ ਪੰਜ ਓਲੰਪੀਅਨ ਪੈਦਾ ਕੀਤੇ ਆ। ਉਹ ਮਹਾਰਾਜਾ ਰਣਜੀਤ ਸਿੰਘ ਹਾਕੀ ਅਕੈਡਮੀ ਦੇ ਬੈਨਰ ਥੱਲੇ ਖੇਡ ਕੇ ਓਲੰਪੀਅਨ ਬਣੇ ਆ। ਜਿਸ ਤਰ੍ਹਾਂ ਇਹ ਸਾਡੀ ਖਾਹਿਸ਼ ਹੈ ਸਾਰੇ ਹਾਕੀ ਪ੍ਰੇਮੀਆਂ ਦੀ, ਜਿੱਦਾਂ ਇਹ ਟਰੋਫੀ ਤੋਂ ਚਾਲੂ ਕੀਤੀ ਹੈ, ਅਸੀਂ ਮਤਲਬ ਵਿਸ਼ਿਸ਼ ਕਰਦੇ ਹਾਂ ਕਿ ਗੋਲਡ ਮੈਡਲ ਜਿੱਤ ਗਿਆ ਤੇ ਫਿਰ ਹੀ ਉਸੇ ਤਰ੍ਹਾਂ ਟਰੋਫੀ ਜਿਹੜੀ ਹੈ ਅਸੀਂ ਅੰਮ੍ਰਿਤਸਰ ਲਿਆਈਏ ਤੇ ਜਿੰਨੇ ਵੀ ਪਲੇਅਰ ਇਸ ਦੇ ਵਿੱਚ ਖੇਡਣ, ਉਹਨਾਂ ਨੂੰ ਅੰਮ੍ਰਿਤਸਰ ਸੱਦੀਏ ਤੇ ਉਹਨਾਂ ਨੂੰ ਮਾਣ ਦਈਏ। ਇੱਕ ਅਸੀਂ ਖੁਸ਼ ਨਸੀਬ ਹਾਂ ਕਿ ਜਿਹੜੀ ਹਾਕੀ ਦੀ ਟਰੋਫੀ ਅੰਮ੍ਰਿਤਸਰ ਤੋਂ ਚਾਲੂ ਹੋ ਰਹੀ ਹੈ। ਮੈਂ ਹਾਕੀ ਪੰਜਾਬ ਦਾ, ਹਾਕੀ ਇੰਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿ ਕਿਹੜੀਆਂ ਕਿਹੜੀਆਂ ਟੀਮਾਂ ਆ ਰਹੀਆਂ ਤੇ ਕਿੱਥੇ ਹੋਣਗੇ ਸਾਰੇ ਮੈਚ?
ਇਹ 24 ਟੀਮਾਂ ਜਿਹੜੀਆਂ ਪੂਰੇ ਵਰਲਡ ਦੀ ਟੌਪ ਹਾਕੀ ਦੀ ਟੀਮ ਹੈ, ਉਹ ਜਿਹੜੀਆਂ 25 ਦਸੰਬਰ ਤੋਂ ਲੈ ਕੇ 25 ਨਵੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜਾ ਹੈ ਮਦੁਰਈ ਤੇ ਚੇਨਈ ਦੇ ਵਿੱਚ ਦੋ ਪਾਰਟ ਦੇ ਵਿੱਚ ਜਿਹੜਾ ਇਹ world cup, junior world cup ਹੋ ਰਿਹਾ ਤੇ ਜਿਹੜੇ ਕੁਆਟਰ ਫਾਈਨਲ, ਸੈਮੀਫਾਈਨਲ, ਫਾਈਨਲ ਹੈ, ਉਹ ਚੇਨਈ ਦੇ ਵਿੱਚ 5 ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜੇ ਖੇਡੇ ਜਾਣਗੇ। ਇਹ ਇੱਕ ਹਾਕੀ ਇੰਡੀਆ ਵੱਲੋਂ ਬਹੁਤ ਵੱਡਾ ਕਦਮ ਹੈ ਕਿ ਜਿਹੜਾ ਵਰਲਡ ਕੱਪ ਜਿਹੜਾ ਆ ਉਹ ਅਸੀਂ ਕਰਾ ਰਹੇ ਹਾਂ।
ਪਾਕਿਸਤਾਨ ਦੀ ਟੀਮ ਆ ਰਹੀ ਹੈ?
ਪਾਕਿਸਤਾਨ ਫਿਲਹਾਲ ਵਿਡਰਾ ਕਰ ਗਿਆ ਹੈ। ਇਹ ਦੋਨਾਂ ਕੰਟਰੀਆਂ ਦੇ ਕਰਕੇ ਜਿਹੜਾ ਵਿਡਰਾ, ਉਹਦੀ ਵਾਈਸ ਜਿਹੜੀ ਆ ਦੂਜੀ ਟੀਮ ਜਿਹੜੀ ਆ ਉਹ ਲੈ ਲਈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ, ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.